ਦੇਖੋ, ਇਹ ਜਿਹੜੇ ਲੋਕ ਹੈ, ਸਿੱਖ ਕਤਲੇਆਮ ਜਦੋਂ ਹੋਇਆ, ਇਹ ਸਿ- ਸਿੱਖ ਕਤਲੇਆਮ ਦੇ ਜਿਹੜੇ ਇਹ ਤਸ਼ੱਦਦ ਦਾ ਸ਼ਿਕਾਰ ਹੋਏ ਤੇ ਸਰਕਾਰ ਨੇ ਇਹਨਾਂ ਨੂੰ ਫਲੈਟ ਅਲਾਟ ਕਰੇ ਔਰ ਉਸ ਸਮੇਂ ਦੋ ਦੋ ਲੱਖ ਰੁਪਈਆ ਇਹਨਾਂ ਨੂੰ ਮਾਲੀ ਮਦਦ ਦੇ ਰੂਪ ਦੇ ਵਿੱਚ ਵੀ ਮਿਲਿਆ। ਤੇ ਇੱਕ ਪਾਸੇ ਉਹ ਸਰਕਾਰਾਂ ਸੀਗੀਆਂ, ਇੱਕ ਪਾਸੇ ਅੱਜ ਨਵੀਂ ਸਰਕਾਰ ਜਿਹੜੇ ਹੁਕਮਰਾਨ ਹੈ, ਕਿਉਂਕਿ ਜਿਹੜਾ ਪੂਰੇ ਮੈਂ ਕਹਿੰਦਾ ਸ਼ਹਿਰ ਦੇ ਵਿੱਚ ਇੱਕ ਡਰਾਈਵ ਚੱਲ ਰਹੀ ਹੈ, welcome ਹੈ ਉਹਦਾ, ਠੀਕ ਹੈ। ਇਹਨਾਂ ਨੇ ਤਾਂ ਆਪਣੇ ਆਪ ਵਿਚਾਰਿਆਂ ਨੇ ਆਪਣੀਆਂ ਟੀਨਾਂ ਸਾਰਾ ਕੁਝ ਤੋੜ ਲਿਆ, ਪਰ ਫਿਰ ਵੀ ਪ੍ਰਸ਼ਾਸਨ ਇਹਨਾਂ ਨੂੰ ਡਰਾ ਰਿਹਾ, ਧਮਕਾ ਰਿਹਾ। ਸੋ ਇਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਇਹਨਾਂ ਪਰਿਵਾਰਾਂ ਦੇ ਨਾਲ ਹੈ, ਕਿਉਂਕਿ ਇਹ ਪਹਿਲੇ ਹੀ ਤਸ਼ੱਦਦ ਦਾ ਸ਼ਿਕਾਰ ਹੈ। ਸ- ਅਸੀਂ ਹਿੱਕ ਡਾ ਕੇ ਇਹਨਾਂ ਦੇ ਨਾਲ ਖੜਾਂਗੇ ਔਰ ਜੋ ਵੀ ਲੜਾਈ ਲੜਨੀ ਪਈ ਇਹਨਾਂ ਦੇ ਨਾਲ ਲੜਾਂਗੇ।
ਕੀ ਕਹਿੰਦੇ ਨੇ ਹੁਣ ਕਾਰਵਾਈ ਕੀ ਕਹਿੰਦੇ ਆ? ਗਮਾਡਾ ਕਹਿੰਦੇ ਕਰਨੀ ਹੈ।
ਦੇਖੋ, ਗ- ਗਮਾਡਾ ਇਹਨਾਂ ਨੂੰ ਕਹੀ ਜਾਂਦਾ ਵੀ ਤੁਹਾਡੇ ਤੁਸੀਂ ਇਲੀਗਲ ਇਨਕਰੋਚਮੈਂਟ ਕਰੀ ਹੋਈ ਹੈ, ਜਦ ਕਿ ਇਹੋ ਜਿਹੀ ਆ ਤੁਹਾਡੇ ਸਾਹਮਣੇ ਹੈ, ਸੜਕ ਕਿੰਨੀ ਖੁੱਲੀ ਹੈ, ਦੱਸੋ ਕੀ ਕਰਨਾ?
ਸਤਿ ਸ਼੍ਰੀ ਅਕਾਲ।
ਇੱਕ ਪਰਿਵਾਰ 'ਚ ਦਸ ਦਸ ਜੀ ਹੋ ਗਏ, ਵਿਚਾਰਿਆਂ ਕੋਲ ਦੋ ਦੋ ਕਮਰੇ ਆ, ਉਹਨਾਂ ਤੋਂ ਵੀ ਇੱਕ ਕਮਰਾ ਢਾਹ ਦੋ ਕਹਿੰਦੇ ਇਹ।
ਹਰਿਆਣਾ ਹਾਈ ਕੋਰਟ ਦੇ ਰਿਟ ਪਾਈ ਗਈ ਆ, ਉਸੇ ਤਹਿਤ ਇਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਇਹ ਰਿਟ ਜਿਹੜੀ ਹੈ ਗਿਆਰਾਂ ਫੇਸ ਢੁਕਦੀ ਹੈ। ਉਹ ਰਿਟ ਉਦੋਂ ਕਿਉਂ ਨਹੀਂ ਕੰਮ ਕਰਦੀ ਜਦੋਂ ਇਹਨਾਂ ਦਾ ਆਪਣਾ ਅ, ਜਿਹੜਾ ਇੰਡਸਟਰੀ ਮਿਨਿਸਟਰ ਲੁਧਿਆਣੇ ਦੇ ਵਿੱਚ ਕਾਲਜ ਦੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰਦਾ? ਇਹ ਰਿਟ ਉਦੋਂ ਕੰਮ ਨਹੀਂ ਆਉਂਦੀ ਜਦੋਂ ਇਹਨਾਂ ਦੇ ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈ, ਉਹ ਨਜਾਇਜ਼ ਕਬਜ਼ੇ ਕਰਦੇ ਆ, ਲੋਕਾਂ ਦੇ ਹੱਕਾਂ ਨਾਲ ਖਿਲਵਾੜ ਕਰਦੇ। ਹਾਈ ਕੋਰਟ ਕਿੱਥੇ ਜਾਂਦੀ ਹੈ ਉਦੋਂ? ਕਿਆ ਇਹ ਗਰੀਬ ਲੋਕਾਂ ਵਾਸਤੇ ਹਾਈ ਕੋਰਟ ਰੱਖਿਆ? ਇਹ ਕਾਨੂੰਨ ਦਾ ਡਰਾਵਾ ਔਰ ਪੁਲਿਸ ਦਾ ਡਰਾਵਾ ਸਿਰਫ ਆਮ ਬੰਦਿਆਂ ਲਈ ਹੈ, ਆਮ ਲੋਕਾਂ ਲਈ, ਆਮ ਪਰਿਵਾਰਾਂ ਲਈ ਹੈ, ਗਰੀਬ ਲੋਕਾਂ ਲਈ ਹੈ। ਇਹ ਗੱਲ ਬਿਲਕੁਲ ਗਲਤ ਹੈ, ਲੋਕ ਬਰਦਾਸ਼ਤ ਨਹੀਂ ਕਰਨਗੇ। ਔਰ ਜੇ ਲੋਕ ਆਪੇ ਤੋਂ ਬਾਹਰ ਹੋ ਗਏ, ਮੈਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਨਾ ਅ, ਜੇ ਸਰਕਾਰ ਜਾਗ ਗਏ, ਲੋਕ ਜਾਗ ਗਏ, ਲੋਕ ਇਕੱਠੇ ਹੋ ਗਏ, ਤਾਂ ਤੁਹਾਡਾ ਇੱਥੇ ਰਹਿਣਾ ਤੇ ਰਾਜ ਕਰਨਾ ਮੁਸ਼ਕਲ ਹੋ ਜਾਊਗਾ।
ਬੋਲਿਆ ਵੀ ਤੁਸੀਂ ਆ ਟੀਨਾਂ ਲਾ ਦਿਓ, ਜਿਹੜੀ ਐਕਸਟਰਾ ਜ਼ਮੀਨ ਹੈਗੀ ਹੈ, ਉਹ ਇਹਨਾਂ ਨੇ ਤਾਰਤੀ ਹੈ ਬੜੀ ਅਹ, ਉਹਦੇ ਨਾਲ ਹੈ ਵੀ ਇੱਜ਼ਤ ਮਾਨ ਨਾਲ ਵੀ ਤੁਸੀਂ ਤੁਹਾਡਾ ਕਹਿ ਰਹੇ ਸਿਰ ਮੱਥੇ ਤਾਰਤੀ ਹੈ। ਹੁਣ ਉਹ ਕਹਿ ਰਹੇ ਵੀ ਅੰਦਰ ਦੀ ਕੰਧਾਂ ਵੀ ਢਾਹ ਦਿਓ। ਇਹ ਤਾਂ ਸਰਾਸਰ ਗਲਤ ਹੈ ਜੀ, ਇਨਸਾਫ ਮਿਲਣਾ ਚਾਹੀਦਾ।
ਉਹਨਾਂ ਜੇ ਕਾਰਵਾਈ ਕਰੀ ਵਿਰੋਧ ਕਰ ਰਹੇ ਹੋ?
ਹਾਂਜੀ ਹਾਂ, ਉਹਦਾ ਵਿਰੋਧ ਕਰ ਰਹੇ ਆ ਜੀ।
ਹਾਂਜੀ, ਉਹਦਾ ਵਿਰੋਧ ਕਰ ਰਹੇ ਅਸੀਂ।
ਹੈ ਅਸੀਂ ਅਕਾਲੀ ਦਲ, ਸਮੁ- ਸਮੁੱਚਾ ਅਕਾਲੀ ਦਲ ਇਹਨਾਂ ਦੇ ਨਾਲ ਆ, ਦੰਗਾ ਪੀੜਤਾਂ ਦੇ ਨਾਲ। ਪਹਿਲਾਂ ਇਹਨਾਂ ਨੇ ਬਹੁਤ ਤਰਸਾਦੀਆਂ ਸਹੀਆਂ ਨੇ ਵਿਚਾਰਿਆਂ ਨੇ। ਇਹਨਾਂ ਨੇ ਕਮਰੇ ਬਣਾਏ ਨੇ ਅੰਦਰ, ਅ- ਅੰਦਰ ਕਮਰੇ ਬਣਾਏ ਨੇ, ਜਗ੍ਹਾ 'ਚ ਬਣਾਏ ਨੇ। ਆਹ ਟੀਨ ਇਹਨਾਂ ਨੇ ਆਪਣੇ ਆਪ ਉਤਾਰ ਲਏ, ਹੁਣ ਕਹਿੰਦੇ ਅੰਦਰ ਦਾ ਵੀ ਉਤਾਰਨਾ। ਇਹ ਧੱਕਾ ਹੈ, ਇਹ ਪੂਰਾ ਧੱਕਾ ਹੋ ਰਿਹਾ ਇਹਨਾਂ ਨਾਲ। ਅਸੀਂ ਇਹਨਾਂ ਦੇ ਨਾਲ ਆ, ਅਸੀਂ ਇਹਨਾਂ ਦੇ ਨਾਲ ਆ ਜੀ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ, ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।